ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ ਤੋਂ, ਔਰ ਮੇਰੇ ਨਾਲ ਨੇ ਮੇਰੇ ਸਹਿਯੋਗੀ ਡਾਕਟਰ ਰਮਨਜੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ। ਇਹਨਾਂ ਦੀ ਅਜੇ ਕੱਲ੍ਹ ਪਰਸੋਂ ਹੀ ਨਿਯੁਕਤੀ ਹੋਈ ਆ ਔਰ ਇਹ ਆਪਣੇ ਸਰਕਲ ਜਲਾਲਾਬਾਦ ਦਾ ਜਿਹੜਾ ਇੰਚਾਰਜ ਆ, ਉਹ ਇਹ ਆ ਡਾਕਟਰ ਰਮਨਜੀਤ ਜੀ। ਸੋ ਸਭ ਤੋਂ ਪਹਿਲਾਂ ਮੈਂ ਪਿੰਡ ਖੋਜਕੀਪੁਰ ਦੇ ਕਿਸਾਨਾਂ ਦਾ ਔਰ ਸਭ ਤੋਂ ਜ਼ਿਆਦਾ ਸ਼ੁਕਰੀਆ ਜਿਹੜਾ ਵਾ ਹਰਦੀਪ ਸਿੰਘ ਜੀ ਸੈਕਟਰੀ, ਉਹਨਾਂ ਦੇ ਪਰਿਵਾਰ ਦਾ, ਕਿ ਉਹਨਾਂ ਨੇ ਇਸ ਛੋਟੇ ਜਿਹੇ ਸੱਦੇ ਉੱਤੇ ਤੁਹਾਨੂੰ ਸੁਨੇਹਾ ਲਾਇਆ। ਮੈਂ ਵੀ ਫੋਨ ਕੀਤੇ ਤੇ ਤੁਸੀਂ ਜਿਹੜਾ ਆ ਇੱਕ ਛੋਟੇ ਜਿਹੇ ਸੁਨੇਹੇ ਉੱਤੇ ਸਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹੋ। ਸੋ ਅੱਜ ਜਿਹੜਾ ਇੱਥੇ ਮੇਰਾ ਤੁਹਾਡੇ ਨਾਲ ਜਿਹੜੇ ਵੀ ਮੁੱਦਿਆਂ ਦੇ ਉੱਤੇ ਗੱਲ ਕਰਨੀ ਆ, ਉਹ ਮੁੱਦੇ ਬਹੁਤ ਹੀ ਨਾਜ਼ੁਕ ਆ ਔਰ ਉਹਨਾਂ ਦੇ ਵਿੱਚੋਂ ਅਸੀਂ ਦਿਨ ਬ ਦਿਨ ਅਸੀਂ ਚਾਹੇ ਸਾਡਾ ਕੋਈ ਜਾਣਕਾਰ, ਸਾਡਾ ਕੋਈ ਰਿਸ਼ਤੇਦਾਰ ਜਿਹੜਾ ਆ ਉਹਨਾਂ ਚੀਜ਼ਾਂ ਦੇ ਨਾਲ ਪੀੜਤ ਆ ਔਰ ਉਹ ਜਿਹੜੀਆਂ ਚੀਜ਼ਾਂ ਵਾ ਉਹਨੂੰ ਕਿਤੇ ਨਾ ਕਿਤੇ ਉਹਦੇ ਬਾਰੇ ਕੋਈ ਸਹੀ ਸਲਾਹ ਨਹੀਂ ਦਿੱਤੀ ਜਾਂਦੀ, ਸਹੀ ਜਾਣਕਾਰੀ ਨਹੀਂ ਮਿਲਦੀ ਤੇ ਉਹਦੀ ਖੱਜਲ ਖੁਆਰੀ ਜਿਹੜੀ ਆ ਉਹ ਜ਼ਿਆਦਾ ਹੁੰਦੀ ਆ। ਸੋ ਪਹਿਲੀ ਗੱਲ ਆਪਾਂ ਕਰਦੇ ਆ ਕਿ ਜਿਹੜਾ ਅੱਜ ਦਾ ਕੈਂਪ ਆ, ਕੈਂਪ ਆਪਣਾ ਹੈਗਾ ਪਰਾਲੀ ਪ੍ਰਬੰਧਨ ਦੇ ਉੱਤੇ। ਇਹਦਾ ਮਤਲਬ ਇਹ ਨਹੀਂ ਹੈਗਾ ਪਰਾਲੀ ਪ੍ਰਬੰਧਨ ਦਾ ਕੈਂਪ ਆ ਤੇ ਅੱਗ ਲੱਗੂਗੀ ਔਰ ਅੱਗ ਲੱਗਣ ਤੇ ਕਿਸਾਨਾਂ ਦੇ ਉੱਤੇ ਪਰਚੇ ਹੋਣਗੇ। ਮੈਂ ਇਹ ਚੀਜ਼ ਨੂੰ ਸਮਝਦਾ ਆ ਕਿ ਇਹ ਜਿਹੜੀ ਚੀਜ਼ ਆ, ਇਹਦੇ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨਾ, ਉਹਦੇ ਜਿਹੜੇ ਅੱਗੇ ਅਲਟਰਨੇਟ ਆ, ਉਹਦੇ ਜਿਹੜੇ ਉਪਚਾਰ ਆ ਵੀ ਅਸੀਂ ਆਪਣੀ ਪੈਲੀ ਨੂੰ ਕਿੱਦਾਂ ਬਣਾ ਸਕਦੇ ਆ, ਪਰਾਲੀ ਨੂੰ ਕਿੱਦਾਂ ਸਾਂਭ ਸਕਦੇ ਆ, ਉਹਦੇ ਬਾਰੇ ਕਿਸਾਨਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ। ਸੋ ਪਹਿਲਾਂ ਆਪਾਂ ਗੱਲ ਕਰਦੇ ਆ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ। ਸੋ ਇਹਦੇ ਵਿੱਚ ਗੱਲ ਇਦਾਂ ਵਾ ਕਿ ਇਹ ਸਕੀਮ ਜਿਹੜੀ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਹੋਈ, ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਸੀਗਾ ਉਹ ਪ੍ਰਾਈਵੇਟ ਤੌਰ ਤੇ ਚਾਹੇ ਸੈਕਟਰੀ ਸਾਹਿਬਾਨਾਂ ਵੱਲੋਂ ਜਿਹੜੇ ਸੀਗੇ ਉਹ ਕਿਸਾਨਾਂ ਦੇ ਫਾਰਮ ਭਰੇ ਗਏ। ਉਹਦੇ ਵਿੱਚ ਪਹਿਲਾਂ ਤੇ ਇਹਨਾਂ ਨੇ ਇਹ ਕੀਤਾ ਕਿ ਛੋਟੇ ਕਿਸਾਨ ਜਿਹੜੇ ਆ ਜ਼ੀਰੋ ਤੋਂ ਲੈ ਕੇ ਢਾਈ ਕਿੱਲੇ ਵਾਲੇ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਆ। ਫਿਰ ਉਹਨਾਂ ਨੇ ਇਹ ਕਰ ਦਿੱਤਾ ਕਿ ਜਿਹੜਾ ਵੀ ਕੋਈ ਕਿਸਾਨ ਆ, ਚਾਹੇ ਉਹ ਵੱਡਾ ਕਿਸਾਨ ਆ, ਚਾਹੇ ਉਹ ਮੱਧ ਵਰਗੀ ਕਿਸਾਨ ਆ, ਚਾਹੇ ਉਹ ਛੋਟਾ ਕਿਸਾਨ ਆ, ਜਿਹਦੇ ਨਾਂ ਤੇ ਪੈਲੀ ਆ, ਉਹ ਇਸ ਸਕੀਮ ਦਾ ਲਾਭ ਲੈ ਸਕਦਾ। ਉਹਦੇ ਵਿੱਚ ਕੀ ਹੋਇਆ ਕਿ ਕੁਛ ਕੁ ਜਿਹੜੀਆਂ ਚੀਜ਼ਾਂ ਵਾ, ਜਦੋਂ ਇਸ ਤਰ੍ਹਾਂ ਦੀ ਕੋਈ ਸਕੀਮ ਚੱਲਦੀ ਆ ਤੇ ਉਹਦੇ ਵਿੱਚ ਕੋਈ ਨਾ ਕੋਈ ਜਿਹੜੀਆਂ ਊਣਤਾਈਆਂ ਰਹਿ ਜਾਂਦੀਆਂ ਵਾ। ਉਹਦੇ ਵਿੱਚ ਕੀ ਹੋਇਆ, ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਬੇਜ਼ਮੀਨੇ ਲੋਕ ਸੀਗੇ, ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਸੀ ਹੈਗੀ, ਉਹਨਾਂ ਨੇ ਵੀ ਆਪਣੇ ਫਾਰਮ ਭਰ ਦਿੱਤੇ ਔਰ ਉਹਨਾਂ ਦੀਆਂ ਸੱਤ ਤੋਂ ਲੈ ਕੇ ਨੌ ਨੌ ਕਿਸ਼ਤਾਂ, ਯਾਨੀ ਕਿ ਚੌਦਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਆ ਉਹ ਉਹਨਾਂ ਦੇ ਖਾਤਿਆਂ ਦੇ ਵਿੱਚ ਆਇਆ। ਫਿਰ ਜਦੋਂ ਕਰੋਨਾ ਕਾਲ ਸੀਗਾ, ਉਦੋਂ ਸਾਨੂੰ ਲਿਸਟਾਂ ਆ ਗਈਆਂ ਚੰਡੀਗੜ੍ਹ ਤੋਂ ਕਿ ਮੰਨ ਲਓ ਖੋਜਕੀਪੁਰ ਦੀ ਲਿਸਟ ਆ, ਕਿਸਾਨਾਂ ਦੀ ਲਿਸਟ ਆ, ਉਹਦੇ ਵਿੱਚ ਜੇ ਮੈਂ ਇੰਚਾਰਜ ਸੀ ਉਸ ਟਾਈਮ ਤੇ, ਮੈਨੂੰ ਉਹ ਲਿਸਟ ਦੇ ਦਿੱਤੀ ਗਈ ਕਿ ਤੁਸੀਂ ਪਿੰਡ ਖੋਜਕੀਪੁਰ ਦੀ ਆ ਜਿਹੜੀ ਲਿਸਟ ਆ, ਇਹਦੇ ਵਿੱਚ ਕਿਸਾਨਾਂ ਦੀ ਜਿਹੜੀ ਆ ਤਸਦੀਕ ਕਰੋ ਕਿ ਇਹ ਕਿਸਾਨ ਦੇ ਨਾਂ ਤੇ ਜ਼ਮੀਨ ਹੈਗੀ ਆ ਕਿ ਨਹੀਂ ਹੈਗੀ। ਫਿਰ ਉਦੋਂ ਇਹ ਚੀਜ਼ ਵੇਖਣ ਦੇ ਵਿੱਚ ਆਈ, ਕੁਛ ਕੁ ਜਿਹੜਾ ਸਾਨੂੰ ਪਤਾ ਸੀ ਅਸੀਂ ਆਪਣੇ ਪੱਧਰ ਤੇ, ਕੁਛ ਪਿੰਡ ਦੇ ਸੂਝਵਾਨ ਤੇ ਬਜ਼ੁਰਗ ਕਿਸਾਨ ਉਹਨਾਂ ਦੀ ਮਦਦ ਲੈ ਕੇ, ਨੰਬਰਦਾਰ ਸਾਹਿਬ ਦੀ ਮਦਦ ਲੈ ਕੇ ਅਸੀਂ ਉਹ ਕਿਸਾਨ ਜਿਹੜੇ ਸੀ ਆਇਡੈਂਟੀਫਾਈ ਕੀਤੇ। ਜਿਨ੍ਹਾਂ ਦੇ ਨਾਂ ਤੇ ਜ਼ਮੀਨ ਹੈਗੀ ਸੀ ਉਹ ਅਸੀਂ ਓਕੇ ਕਰਤਾ, ਜਿਨ੍ਹਾਂ ਦੇ ਨਾਂ ਤੇ ਜ਼ਮੀਨ ਨਹੀਂ ਸੀ, ਬੇਜ਼ਮੀਨੇ ਸੀ, ਉਹਨਾਂ ਦੇ ਅਸੀਂ ਪੈਸੇ ਜਿਹੜੇ ਸੀਗੇ ਕੱਟਣ ਵਾਸਤੇ ਸਿਫਾਰਿਸ਼ ਕਰ ਦਿੱਤੀ। ਸੋ ਉਹਦੇ ਵਿੱਚੋਂ ਇਹ ਚੀਜ਼ ਹੋਈ ਕਿ ਆਪਣੇ ਪੰਜਾਬ ਦੇ ਜਿਹੜੇ ਆ ਪੰਦਰਾਂ ਹਜ਼ਾਰ ਕਿਸਾਨ ਜਿਹੜੇ ਆ ਉਹ ਲਾਭ ਲੈ ਸਕਦੇ ਆ। ਪਰ ਜਦੋਂ ਕੇਂਦਰ ਸਰਕਾਰ ਨੇ ਵੇਖਿਆ ਵੀ ਕਿਸਾਨ ਤੇ ਪੰਦਰਾਂ ਹਜ਼ਾਰ ਆ ਤੇ ਸਕੀਮ ਦਾ ਲਾਭ ਲੈ ਲਿਆ ਪੱਚੀ ਹਜ਼ਾਰ।